ਅੱਜ ਸਾਡੇ ਸਪੈਸ਼ਲ ਸੈੱਲ ਅਮਰਸਰ ਦੇ ਹਾਤੀ ਨੂੰ ਬੜੀ ਵੱਡੀ ਜਿਹੜੀ ਸਫਲਤਾ ਮਿਲੀ ਆ ਜੋ ਕਿ ਗੈਰ ਸਮਾਜਿਕ ਅਨਸਰ ਜਿਹੜੇ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਗਲਤ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਆ ਸਪੈਸ਼ਲ ਸੈੱਲ ਦੇ ਏਐਸਆਈ ਤਰਸੀਮ ਸਿੰਘ ਨੇ ਪੰਡੂਰੀ ਪਿੰਡ ਦੀ ਹੱਦਬੰਦੀ ਤੇ ਜਿਹੜਾ ਉਹ ਨਾਕਾਬੰਦੀ ਕੀਤੀ ਸੀਗੀ ਤੇ ਜੋ ਚਾਰ ਵਿਅਕਤੀ ਜੋ ਸਵਰਾਜ ਸਿੰਘ ਪੁੱਤਰ ਸਰਫਰਾਜ ਇਹ ਤਰਨਤਾਰਨ ਦਾ ਅਰਸ਼ਦੀਪ ਸਿੰਘ ਪੁੱਤਰ ਰਾਜ ਸਿੰਘ ਮਸਤਗੜ ਦਾ ਤਰਨਤਾਰਨ ਦਾ ਗਲਾਬ ਸਿੰਘ ਪੁੱਤਰ ਜਗਤਾਰ ਸਿੰਘ ਚੁਸਲੇਵਾੜਿਆ ਪਿੰਡ ਤਰਨਤਾਰਨ ਦੇ ਵਿੱਚ ਗੌਰਵ ਪੁੱਤਰ ਮਨਜੀਤ ਨਿਵਾਸੀ ਅ ਗੁਰੂਕਾ ਖੂ ਤਰਨਤਾਰਨ ਇਹਨਾਂ ਨੂੰ ਕਾਬੂ ਕਰਕੇ ਤੇ ਇਹਨਾਂ ਪਾਸੋਂ 4 ਪਿਸਤੌਲ ਜਿਨ੍ਹਾਂ ਵਿੱਚ 2 ਗਲੌਕ ਪਿਸਤਲ ਨੇ 9mm ਦੇ ਤੇ 2 30 ਬੋਰ ਦੇ ਪਿਸਟਲ ਨੇ ਸੁਮੇਤ 10 ਜਿੰਦਾ ਰਾਉਂਦ ਨੇ ਜਿਹੜੇ ਉਹ ਸੁਮੇਤ ਜਿਹੜਾ ਵਾ ਇਹਨਾਂ ਕੋਲੇ ਇਹਨਾਂ ਨੂੰ ਕਾਬੂ ਕੀਤਾ ਆ ਤੇ ਇਹਨਾਂ ਕੋਲ ਹੋਰ ਤਿੰਨ ਮੋਬਾਈਲ ਫੋਨ ਇੱਕ ਐਕਟਵਾਸ ਜਿਹੜੀ ਆ ਸਕੂਟੀ ਜਿਹੜੀ ਏ ਵੈਪਨ ਇਧਰ ਉਧਰ ਕਰ ਲਈ ਵਰਤੇ ਦੇ ਸੀਗੇ ਤੇ ਉਹਦੀ ਜਿਹੜੀ ਰਿਕਵਰੀ ਕੀਤੀ ਆ ਇਸ ਸੰਬੰਧ ਦੇ ਵਿੱਚ ਜਿਹੜਾ ਥਾਣਾ ਲੋਪੋਕੇ ਇਹਨਾਂ ਚਾਰਾਂ ਦੇ ਖਿਲਾਫ ਜਿਹੜਾ ਵਾ ਮੁਕਦਮਾ ਦਰਜ ਕਰਕੇ ਤੇ ਉਹਦੀ ਤਫਤੀਸ਼ ਕੀਤੀ ਜਾ ਰਹੀ ਆ ਤੇ ਰਿਮਾਂਡ ਹਾਸਲ ਕਰਕੇ ਜਿਹੜਾ ਹੈਗਾ ਇਹਨਾਂ ਕੋਲੇ ਹੋਰ ਬਰੀਕੀ ਦੇ ਨਾਲ ਜਿਹੜੀ ਹੈਗੀ ਆ ਉਹ ਪੁੱਛਗਿੱਛ ਕੀਤੀ ਜਾਵੇਗੀ ਮੁੱਢਲੀ ਪੁੱਛਗਿੱਛ ਦੇ ਦੌਰਾਨ ਜਿਹੜੇ ਆ ਇਹ ਸਾਰੇ ਜਿਹੜੇ ਦੋਸ਼ੀ ਨੇ ਇਹ ਫਰਾਂਸ ਵਿੱਚ ਇੱਕ ਗੋਪੀ ਜੋ ਕਿ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਦੱਸਿਆ ਜਾਂਦਾ ਜੋ ਕੋਈ ਫਰਾਂਸ ਦੇ ਵਿੱਚ ਰਹਿ ਰਿਹਾ ਉਹਦੇ ਜਿਹੜਾ ਵਾ ਇਹ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਇਹ ਇਹਨਾਂ ਨੇ ਹਥਿਆਰ ਪ੍ਰਾਪਤ ਕੀਤੇ ਤੇ ਗਾਂ ਆ ਗੋ ਜਿਹੜੀ ਆ ਇਹਨਾਂ ਨੇ ਕਿਤੇ ਜਿਹੜੀ ਆ ਡਿਲੀਵਰੀ ਦੇਣੀ ਸੀ ਸਰ ਇਹਦੀ ਪ੍ਰੋਫਾਈਲ ਕੀ ਆ ਕੋਈ ਮਾਮਲੇ ਪਹਿਲਾਂ ਦਰਜ ਆ ਕ੍ਰਿਮੀਨਲ ਰਿਕਾਰਡ ਕੀ ਆ ਲਗਾ ਜੀ ਇਹ ਇਹ ਜੇ ਅੱਜ ਹੀ ਹੁਣ ਅਸੀਂ ਇਹ ਜੇ ਮੁਕਦਮਾ ਦਰਜ ਕੀਤਾ ਵਾ ਜੀ ਤੇ ਇਹਨਾਂ ਦੇ ਜਿਹੜਾ ਵਾ ਉਹ ਸਾਰਾ ਪਤਾ ਕਰਕੇ ਤੇ ਫੇ ਤਾਂ ਨੂੰ ਜਿਹੜਾ ਬਾਦ ਦੱਸਿਆ ਜਾਊਗਾ ਇਹ ਹਥਿਆਰ ਕਿੱਥੋਂ ਲੈ ਕੇ ਆਏ ਜੀ ਹੁਣ ਫਿਰ ਇਹ ਬਾਰਡਰ ਵਾਲੀ ਸਾਈਡ ਤੋਂ ਪੜਿਆ ਤੁਸੀਂ ਹਾਂ ਜੀ ਇਹ ਡਰੋ ਰਾਈ ਇਹਨਾਂ ਨੇ ਪਾਕਿਸਤਾਨ ਤੋਂ ਜਿਹੜੇ ਆ ਉਹ ਹਥਿਆਰ ਮੰਗਾਏ